ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਭਰਾ ਤੰਦਰੁਸਤ ਹੋਣਗੇ। ਲਓ ਬਈ, ਜਿਹੜੇ ਭਰਾ ਸਰਦੂਲਗੜ੍ਹ ਵਾਸੀ ਖਾਸ ਕਰਕੇ ਵੀਡੀਓ ਦੇਖ ਰਹੇ ਨੇ, ਵੀਰ ਬਣ ਕੇ ਜੇ ਤੁਹਾਨੂੰ ਵੀਡੀਓ ਦੇ ਵਿੱਚ ਕੁਝ ਲੱਗਿਆ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਨੀ ਹੈ।
ਚੱਲ ਚਲੀ ਜਾ, ਚਲੀ ਜਾ ਬਸ।
ਆਪਾਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਸਾਰਾ ਸਰਦੂਲਗੜ੍ਹ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ ਵੀ ਅੱਜ ਸਰਦੂਲਗੜ੍ਹ ਦੇ ਹਾਲਾਤ ਕਿੰਨੇ ਕੁ ਤਰਸਯੋਗ ਨੇ। ਆਪਾਂ ਉੱਥੋਂ ਲੱਗੇ ਹਾਂ ਘੱਗਰ ਤੋਂ ਕੈਂਚੀਆਂ ਤੱਕ ਤੇ ਸਰਦੂਲਗੜ੍ਹ ਦੀਆਂ ਕੁਝ ਗਲੀਆਂ ਦਿਖਾਵਾਂਗੇ ਜਿੱਥੇ ਅਵਾਰਾ ਪਸ਼ੂਆਂ ਨੇ ਆਪਦਾ ਕਬਜ਼ਾ ਕੀਤਾ ਹੋਇਆ। ਲੋਕ ਬੇਰਹਿਮੀ ਨਾਲ ਮਰ ਰਹੇ ਨੇ।
ਕਿੱਥੇ ਆ ਉਹ? ਹਾਂ।
ਕੁਝ ਪ੍ਰਸ਼ਾਸਨ ਦੀਆਂ ਵੀ ਜ਼ਿੰਮੇਵਾਰੀਆਂ ਨੇ, ਕੁਝ ਲੋਕਾਂ ਦੀਆਂ ਵੀ ਜ਼ਿੰਮੇਵਾਰੀਆਂ ਨੇ। ਲੋਕ ਵੀ ਆਪਦੀ ਜ਼ਿੰਮੇਵਾਰੀਆਂ ਤੋਂ ਭੱਜਦੇ ਜਾ ਰਹੇ ਨੇ ਤੇ ਪ੍ਰਸ਼ਾਸਨ ਵਾਲੇ ਵੀ। ਸੋ ਹਾਲਾਤ ਇੰਨੇ ਕੁ ਮਾੜੇ ਹੋ ਗਏ ਭਰਾ ਮੇਰਿਓ ਵੀ ਆਪਾਂ ਕਦੋਂ ਵੀ ਸੜਕ ਤੇ ਨਿਕਲਣ ਲੱਗੇ ਇੱਕ ਵਾਰ ਜ਼ਰੂਰ ਸੋਚਾਂਗੇ, ਕਿਉਂਕਿ ਹਾਲਾਤ ਤੁਹਾਨੂੰ ਸਾਰੇ ਸਰਦੂਲਗੜ੍ਹ ਵਾਲਿਆਂ ਨੂੰ ਪਤਾ, ਪਰ ਕੋਈ ਬੋਲਣਾ ਨਹੀਂ ਚਾਹੁੰਦਾ।
34,
ਹਾਲਾਤ ਇੰਨੇ ਕੁ ਮਾੜੇ ਹੋ ਗਏ ਵੀ ਤੁਸੀਂ ਜਦੋਂ ਸ਼ਾਮ ਨੂੰ ਸਰਦੂਲਗੜ੍ਹ ਦੀਆਂ ਸੜਕਾਂ ਤੇ ਨਿਕਲੋਗੇ ਤਾਂ ਤੁਹਾਨੂੰ ਐਵੇਂ ਲੱਗੂਗਾ ਵੀ ਕਿਤੇ ਮੌਤ ਨਾ ਗਲ ਲੱਗ ਜਾਵੇ, ਕਿਉਂਕਿ ਢੱਠੇ ਜਿਹੜੇ ਰਾਤ ਨੂੰ ਜਦੋਂ ਆਪਾਂ ਲਾਈਟਾਂ ਪੈਂਦੀਆਂ, ਮੋਟਰਸਾਈਕਲ ਤੇ ਲਾ ਲਓ, ਬਾਈਕ ਕਿਤੇ ਵੀ ਲਾ ਲਓ, ਤੁਸੀਂ ਗੱਡੀ ਤੇ ਲਾ ਲਓ, ਜਦੋਂ
40 ਹੋ ਗਏ, 40, 45, 47,
ਚੱਲ
ਸਾਹਮਣੇ ਕੋਈ ਕਾਲਾ
ਉਹ ਦੇ ਝੁੰਡ,
ਉਹ ਖੜਿਆ। ਹਾਂ,
ਢੱਠਾ ਖੜਾ ਹੁੰਦਾ ਤਾਂ ਤੁਹਾਨੂੰ ਦਿਖਦਾ ਨਹੀਂ। ਪਰਸੋਂ ਚੌਥੇ ਦੀ ਵੀ ਮੈਂ ਵੀਡੀਓ ਸ਼ੇਅਰ ਕੀਤੀ ਸੀ ਜੋ ਗੱਡੀ ਨਾਲ ਐਕਸੀਡੈਂਟ ਹੋਇਆ।
53,
ਬਸ ਮਹਾਰਾਜ ਦੀ ਕਿਰਪਾ ਰਹੀ ਹੈ, ਉਸ ਬੰਦੇ ਦੇ ਸੱਟਾਂ ਨਹੀਂ ਵੱਜੀਆਂ, ਪਰ ਉਹ ਗਊ ਦੀਆਂ ਲੱਤਾਂ ਟੁੱਟ
53, 54, 55,
ਜਮੇ ਦੇ ਵਿਚਾਲੇ ਹੀ ਖੜਾ ਜਮਾ।
ਗਈਆਂ
57, 58, 59, 60,
ਤੇ ਅਣਹੋਣੀ ਘਟਨਾ ਵੀ ਵਾਪਰ ਸਕਦੀ ਸੀ।
ਆ ਖੜੇ।
ਤੇ ਉਦੋਂ ਥੋੜ੍ਹੇ ਦਿਨ ਪਹਿਲਾਂ ਜੇ ਆਪਾਂ ਗੱਲ ਕਰੀਏ
ਖੜਿਆ 60 ਤੇ 60 ਤੇ
ਹੌਲੀ ਹੌਲੀ
20-25 ਦਿਨਾਂ ਦੀ, ਮਹੀਨੇ ਦੇ, ਉਹ ਮੁੰਡਾ ਜਿਹੜਾ ਐਕਸਪਾਇਰ ਹੋਇਆ ਸੀ, ਢੱਠਾ ਵੱਜਿਆ ਸੀ ਉਹਦੇ ਵਿੱਚ, ਉਹ ਵੀ ਮੁੰਡਾ ਥਾਂ ਤੇ ਹੀ ਮੌਕੇ ਤੇ ਹੀ ਮੌਤ ਹੋ ਗਈ ਸੀ।
ਚੱਲ
68,
ਸੋ ਭਰਾ ਮੇਰੇ ਉਹ ਗੱਲ ਕਰਦੇ ਆ ਵੀ ਹਾਲਾਤ ਤੁਸੀਂ ਦੇਖ ਲਓ ਵੀ ਉੱਥੋਂ ਆਪਾਂ ਕਵਰ ਕਰਨ ਲੱਗੇ ਆ, ਕਿੰਨੇ ਕੁ ਢੱਠੇ ਤੁਹਾਨੂੰ ਸੜਕ ਤੇ ਦਿਖਾਈ ਦਿੱਤੇ ਨੇ।
ਚੱਲ।
ਅਸੀਂ ਇਕੱਲੇ ਇਕੱਲੇ ਦੀ ਗਿਣਤੀ ਕੀਤੀ ਹੈ।
ਹਾਂ, ਚੱਲ ਚੱਲ ਚੱਲ।
ਜਿੱਥੇ ਜਾਓਗੇ ਸਰਦੂਲਗੜ੍ਹ, ਜਿਹੜੀ ਮਰਜ਼ੀ ਰੋਡ ਤੇ ਚੜ੍ਹਦੇ ਹੋ, ਤੁਹਾਨੂੰ ਢੱਠੇ ਹੀ ਢੱਠੇ ਮਿਲਣਗੇ।
ਹਾਂ, ਇੱਧਰ ਕਰ ਲੈ ਸਾਈਡ ਤੇ।
ਹਾਲਾਤ ਤੁਸੀਂ ਦੇਖ ਲਓ ਵੀ ਬਹੁਤ ਮਾੜੇ ਹੋ ਗਏ। ਸਭ ਤੋਂ ਪਹਿਲਾਂ ਤਾਂ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਹਾਂ, ਈਓ ਸਾਹਿਬ ਨੂੰ, ਸਰਦੂਲਗੜ੍ਹ ਦੇ ਪ੍ਰਧਾਨ ਅੰਕਲ
ਉਹ ਉੱਥੇ ਚੱਲ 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 ਚੱਲ। ਤਾਂ ਜਮਾ ਵਿਚਾਲੇ ਖੜਿਆ ਪਤੰਦਰਾ।
91, 90, 91 ਹੋ ਗਏ ਇੱਥੋਂ ਤੱਕ, 91।
ਸਾਡੇ ਤੇ ਜਿੰਨੇ ਭਰਾ ਸਾਡੇ MC ਆ ਉਹਨਾਂ ਨੂੰ ਵੀ, ਵੀ ਆਪਾਂ ਹਮਲਾ ਮਾਰ ਕੇ ਇਹਦਾ ਕੋਈ ਹੱਲ ਕਰੀਏ।
ਕੀ ਹਾਲ ਆ?
ਆਪਾਂ ਜਿੰਨਾ ਹੋ ਸਕੇ ਆਪਾਂ ਜ਼ੋਰ ਲਾਵਾਂਗੇ, ਆਪਾਂ ਹੱਲ ਜ਼ਰੂਰ ਕਰਨਾ, ਕਿਉਂਕਿ ਆਉਣ ਵਾਲਾ ਸਮਾਂ ਇੱਦੋਂ ਵੀ ਮਾੜਾ ਹੋਊਗਾ।
99,
ਤੁਹਾਨੂੰ ਯਕੀਨ ਨਹੀਂ ਹੋਣਾ ਭਰਾ ਮੇਰੇ,
ਹਾਂ,
100 ਹੋ ਗਏ ਭਾਈ ਇੱਥੇ ਓਏ, ਪੂਰੇ 100 ਹੋ ਗਏ।
ਅਸੀਂ ਇਕੱਲਾ ਇਕੱਲਾ ਪਸ਼ੂ ਗਿਣਿਆ ਉਂਗਲਾਂ ਤੇ ਰਾਤ, ਗਲੀਆਂ ਗਲੀਆਂ ਵਿੱਚ ਜਾ ਕੇ ਸੜਕਾਂ ਤੇ ਖੜ੍ਹੇ ਨੇ
ਆ
ਚੱਲ ਚਲੀ ਚੱਲ।
ਜਿੰਨੀ ਤੁਸੀਂ ਇਹ ਵੀਡੀਓ ਦੇਖ ਰਹੇ ਹੋ।
ਦੇਖ ਇੱਧਰ ਬਣਾਈ ਦੀ, ਇਹ 100 ਹੋ ਗਏ।
ਇਕੱਲਾ ਇਕੱਲਾ ਪਸ਼ੂ ਗਿਣਿਆ, 250-60 ਤਾਂ ਅਸੀਂ ਸੜਕਾਂ ਤੇ ਹੀ ਦੇਖਿਆ, ਚਾਹੇ ਤੁਸੀਂ ਗਿਣਤੀ ਕਰ ਸਕਦੇ ਹੋ ਦੂਰੀ ਵਾਰ ਵੀਡੀਓ ਦੀ। ਆਹ ਕੈਂਚੀਆਂ ਦੇ ਸਾਰੇ ਕਿਤੇ ਵਗ ਜਾਓ, ਸਰਦੂਲਗੜ੍ਹ ਤੋਂ ਕੈਂਚੀਆਂ ਤੇ ਗਲੀਆਂ 'ਚ ਸਾਰੇ ਕਿਤੇ ਤੁਹਾਨੂੰ ਢੱਠੇ ਹੀ ਢੱਠੇ ਮਿਲਣਗੇ।
6, 7 ਉਹ ਪਰੇ, 8,
ਢੱਠੇ ਲਾ ਲਓ, ਗਊਆਂ ਲਾ ਲਓ।
ਨਾ ਖੜੇ ਯਾਰ,
ਭਰਾ ਬਣ ਕੇ ਹੁਣ ਮੈਂ ਆਪਾਂ ਗੱਲ
10, 11, 12,
ਆ ਖੜੇ ਆ। ਉੱਤੋਂ ਦੀ ਘੁਮਾਇਆ।
ਕਰਦੇ ਹਾਂ ਮੁੱਦੇ ਦੀ। ਆਪਾਂ ਕੱਲ੍ਹ ਨੂੰ, ਸੌਰੀ ਸੰਡੇ, ਐਤਵਾਰ ਨੂੰ ਸਵੇਰ 10 ਵਜੇ ਆਪਾਂ ਗੁਰੂ ਘਰ ਵਿੱਚ ਮੀਟਿੰਗ ਰੱਖੀ ਹੋਈ ਹੈ।
13, 113,
ਵੀਰ ਬਣ ਕੇ ਵੱਧ ਤੋਂ ਵੱਧ ਜਨਤਾ, ਵੱਧ ਤੋਂ ਵੱਧ ਲੋਕਾਂ ਨੇ ਉੱਥੇ ਪਹੁੰਚਣਾ। ਜੋ ਵੀ ਆਪਣੇ ਵਿਚਾਰ ਰੱਖਣੇ ਚਾਹੁੰਦੇ ਆ ਵੀ ਕਿਸ ਤਰੀਕੇ ਨਾਲ ਆਪਾਂ ਇਹਨਾਂ ਦੇ ਠੱਲ ਪਾ ਸਕਦੇ ਹਾਂ, ਉਵੇਂ ਆਪਾਂ ਇਸ ਅਵਾਰਾ ਪਸ਼ੂਆਂ ਨੂੰ ਰੋਕਾਂਗੇ।
ਉਹ ਖੜਾ ਅੱਗੇ, 116,
ਕੁਝ ਲੋਕਾਂ ਦੀਆਂ ਵੀ ਗਲਤੀਆਂ ਨੇ। ਲੋਕ ਜਦੋਂ ਗਾਵਾਂ ਦੁੱਧ ਦੇਣੋਂ ਹਟ ਜਾਂਦੀਆਂ ਤੇ ਉਹ ਛੱਡ ਦਿੰਦੇ ਆ ਸੜਕਾਂ ਤੇ।
118,
ਆਪਣੇ ਸ਼ਹਿਰ ਦੇ ਵੀ ਲੋਕ ਹੋ ਸਕਦੇ ਆ, ਨਾਲ ਦੇ ਪਿੰਡਾਂ ਦੇ ਵੀ ਹੋ ਸਕਦੇ ਆ, ਹੋਰ ਕਿਤੋਂ ਵੀ ਆ ਸਕਦੇ ਆ, ਪਰ ਗੱਲ ਇਹ ਆ ਵੀ ਹਾਲਾਤ ਬਹੁਤ ਮਾੜੇ ਨੇ ਸਰਦੂਲਗੜ੍ਹ ਦੇ।
120,
ਭਰਾ ਮੇਰੇ, ਸਾਰੇ ਭਰਾ ਜਿਹੜੇ ਜਿਹੜੇ ਵੀਡੀਓ ਦੇਖੀ ਜਾਂਦੇ ਆ, ਵੀਰ ਬਣ ਕੇ ਸ਼ੇਅਰ ਜ਼ਰੂਰ ਕਰਨੀ ਆ, ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਇਹਦਾ ਬਹੁਤ ਫਰਕ ਪਊਗਾ।
ਤੇ ਮੈਂ ਝੁੰਡੀ ਖੜਾ ਚੱਲ।
ਉਹ ਸੋਚਣਗੇ ਵੀ ਸਾਡੇ ਬਜ਼ੁਰਗ ਲਾ ਲਓ, ਹੁਣ ਆਪਾਂ ਜਦੋਂ ਵੱਡੇ ਹੋ ਗਏ, ਆਪਾਂ ਜਿਹੜੇ ਹੋਰ ਵੱਡੇ ਨੇ, ਆਪਾਂ ਬਜ਼ੁਰਗਾਂ ਦੀ ਥਾਂ ਤੇ ਆ ਜਾਂਗੇ ਆਉਣ ਵਾਲੇ ਸਮੇਂ ਦੇ ਵਿੱਚ, ਤੇ ਆਪਾਂ ਕੀ ਛੱਡ ਕੇ ਜਾਵਾਂਗੇ ਆਪਣੇ ਸਰਦੂਲਗੜ੍ਹ ਦੇ ਵਿੱਚ?
ਉਹ ਗਿਣਿਆ ਨਹੀਂ ਪਰਲਾ
ਕੋਈ ਨਾ ਕੋਈ ਨਾ ਕੋਈ ਨਾ।
ਆਪਾਂ ਇਹ ਚੀਜ਼ ਵੀ ਨਹੀਂ ਰੋਕ ਸਕਦੇ, ਪਰ ਇੱਕ ਗੱਲ ਹੋਰ ਹੈ ਵੀ ਆਪਾਂ ਨੂੰ ਇਕਜੁੱਟ ਹੋਣਾ ਪਊ ਇਸ ਚੀਜ਼ ਲਈ। ਹਾਲਾਤ ਤੁਸੀਂ ਦੇਖ ਲਓ, ਸੜਕ ਤੇ ਨਾ ਪੈਰ ਰੱਖਣ ਨੂੰ ਥਾਂ ਨਹੀਂ ਹੁੰਦਾ।
ਗੱਲ
ਅਨਾਜ ਮੰਡੀ ਜਦੋਂ ਆਪਾਂ ਸਬਜ਼ੀ ਮੰਡੀ ਜਾਂਦੇ ਹਾਂ,
ਤੇਰੀ ਭੈਣ ਦੇ ਇੱਥੇ ਤਾਂ ਬਹੁਤ ਆ ਓਏ।
ਕੋਈ ਆ ਨਹੀਂ ਫਿਰ ਉਹ
ਜਿੱਥੇ ਮਰਜ਼ੀ ਦੇਖ ਲਓ ਵੀਰੇ, ਪਸ਼ੂ ਹੀ ਪਸ਼ੂ ਹੈ।
ਹੈਂ, ਇੱਥੇ ਤਾਂ ਬਹੁਤ ਆ, ਆ ਲੜੀ ਜਾਂਦੇ
ਫਿਰ ਉਹ ਹਾਸੀ ਵਾਲੀ ਗੱਲ ਵੀ ਬੰਦੇ ਘੱਟ ਹੈ ਤੇ ਪਸ਼ੂ ਵੱਧ ਹੈ। ਵੀਰ ਬਣ ਕੇ ਸ਼ੇਅਰ ਜ਼ਰੂਰ ਕਰਨੀ ਆ।
ਬੰਦੇ ਘੱਟ ਆ ਇੱਥੇ।
ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਇਹਦੇ ਵਿੱਚ ਇੱਕ ਵੱਡੇ ਕਦਮ ਚੱਕੇ ਜਾਣ ਤਾਂ ਜੋ ਇਹਨਾਂ ਤੇ ਨੱਥ ਪਾਈ ਜਾਵੇ ਅਵਾਰਾ ਪਸ਼ੂਆਂ ਤੇ, ਤੇ ਅਸੀਂ ਵੀ ਇਸ ਚੀਜ਼ ਤੇ ਪਹਿਰਾ ਦੇਵਾਂਗੇ।
33 34 134 37
ਤੇ ਵੀਰ ਬਣ ਕੇ ਵੀਡੀਓ ਐਂਡ ਤੱਕ ਦੇਖਦੇ ਰਹੋ ਸਾਰੇ ਭਰਾ। ਹਾਲਾਤ ਸਰਦੂਲਗੜ੍ਹ ਦੇ ਬਹੁਤ ਦਿਨੋਂ ਦਿਨ ਮਾੜੇ ਹੁੰਦੇ ਜਾ ਰਹੇ ਨੇ।
ਆ ਖੜ ਗਈ ਆ ਕੇ ਇੱਥੇ।
ਅਸੀਂ ਭਰਾ ਮੇਰੇ ਉਹ ਸੱਚੀ ਗਿਣਤੀ ਕੀਤੀ ਹੈ ਯਾਰ, 250 ਤੋਂ ਉੱਪਰ ਪਸ਼ੂ ਤਾਂ ਅਸੀਂ ਐਂ ਉਂਗਲਾਂ ਤੇ ਗਿਣ ਕੇ ਆਏ ਸੀ ਰਾਤ।
39
ਇਹ ਰਾਤ ਦੀ ਵੀਡੀਓ ਹੈ 7/8/2025 ਦੀ, ਤੇ ਆਪਾਂ ਅਪਡੇਟ ਅਪ ਕਰ ਰਹੇ ਹਾਂ ਆਪਾਂ 8 ਤਰੀਕ ਨੂੰ।
142। ਸਹੀ ਗਿਣਤੀ ਕਰਾਂਗੇ।
ਚੱਲ ਚੱਲ ਤਾਂ ਭੈਣ
ਵੀਰ ਬਣ ਕੇ ਕੱਲ੍ਹ ਨੂੰ ਮੀਟਿੰਗ ਹੈ, ਸੌਰੀ ਐਤਵਾਰ ਦੀ ਸਵੇਰ 10 ਵਜੇ, ਤੇ ਜਿੰਨੇ ਭਰਾ ਵੱਧ ਤੋਂ ਵੱਧ ਆਉਣਗੇ ਤੁਹਾਡਾ ਮੈਂ ਧੰਨਵਾਦ ਕਰੂੰਗਾ ਬਹੁਤ ਬਹੁਤ।
45। ਇਹ ਚਾਰ ਪੰਜ ਨੇ ਉਹ ਦੇਖ।
ਆਪਾਂ ਕੋਈ ਨਾ ਕੋਈ ਤਾਂ ਹੱਲ ਕੱਢਾਂਗੇ ਇਹਨਾਂ ਦਾ। ਤੇ ਵੀਰ ਬਣ ਕੇ ਆਉਣਾ ਜ਼ਰੂਰੀ ਆ ਤੇ ਵੀਡੀਓ ਸ਼ੇਅਰ ਜ਼ਰੂਰ ਕਰਨੀ ਆ ਵੀਰੇ।
151
ਕੱਲੀ ਕੱਲੀ ਗਲੀ ਦਾ ਤੁਸੀਂ ਚੈੱਕ ਕਰੀ ਚਲੋ ਵੀ ਕਿਹੜੀ ਕਿਹੜੀ ਗਲੀ ਆ ਇਹ।
55 100।
ਆਹ ਤਾਂ ਪਾਲੇ ਹੋਏ ਆ।
ਅਸੀਂ ਆਏ ਆ ਹੱਥ ਲਾ ਲਾ ਕੇ ਗਿਣ ਗਿਣ ਕੇ ਆਏ ਆ ਵੀ ਇੰਨੇ ਹੋ ਗਏ, ਇੰਨੇ ਹੋ ਗਏ, ਇੰਨੇ ਹੋ ਗਏ।
ਹਾਂ, ਪਾਲੇ ਕਾਹਨੂੰ ਬਾਈ।
ਵੀਰੇ ਦੁੱਖ ਪਤਾ ਕਿਸ ਗੱਲ ਦਾ? ਦੁੱਖ ਇਸ ਗੱਲ ਦਾ ਵੀ ਇਹ ਤੋਂ 2 ਸਾਲ ਪਹਿਲਾਂ ਮੇਰਾ ਵੀ ਐਕਸੀਡੈਂਟ ਹੋਇਆ ਸੀ, ਢੱਠੇ ਦੇ ਨਾਲ ਵੱਜਿਆ ਸੀ ਮੇਰਾ ਮੋਟਰਸਾਈਕਲ।
65 52 59। ਜਾ ਗਲੀ ਦੇਖ ਲਈ।
ਤੁਸੀਂ ਐਂ ਲਾ ਲਓ ਵੀ ਨਾਲ ਦੀ ਨਾਲ ਸਿਰ ਵੱਜਿਆ ਤੇ ਮੈਨੂੰ 13 ਦਿਨਾਂ ਬਾਅਦ ਹੋਸ਼ ਆਈ ਸੀ। ਮੈਨੂੰ 13ਵੇਂ ਦਿਨ ਪਤਾ ਲੱਗਿਆ ਵੀ ਮੈਂ ਭਾਈ
ਚੱਲ ਚੱਲ ਬਣੀ ਜਾਂਦੇ ਬਣੀ ਜਾਂਦੇ।
ਸਵਰਾਜ ਪੰਡਤ ਦੇ ਘਰ ਕੋਲੇ।
ਹਸਪੀਟਲ 'ਚ ਪਿਆ।
ਹਾਂ।
ਹਾਲਾਤ ਬਹੁਤ ਮਾੜੇ ਨੇ, ਐਕਸੀਡੈਂਟ ਬਹੁਤ ਹੋਏ ਨੇ, ਮੌਤਾਂ ਵੀ ਹੋਣ ਲੱਗ ਗਈਆਂ। ਜੇ ਇਸ 'ਤੇ ਨਾ ਠੱਲ ਪਾਈ ਗਈ ਤਾਂ ਆਉਣ ਵਾਲਾ ਸਮਾਂ ਬਹੁਤ ਮਾੜਾ ਹੋਊਗਾ। ਵੀਰ ਬਣ ਕੇ ਵੀਡੀਓ ਸ਼ੇਅਰ ਕਰ ਦਿਓ। ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ, ਪਰ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ। ਇਕੱਲੀ ਪ੍ਰਸ਼ਾਸਨ ਨਹੀਂ ਇਹਦੇ ਵਿੱਚ ਜ਼ਿੰਮੇਵਾਰ, ਜ਼ਿੰਮੇਵਾਰ ਲੋਕ ਵੀ ਨੇ, ਪਰ ਆਪਾਂ ਇਸ ਮਸਲੇ ਦਾ ਹੱਲ ਇਕੱਠੇ ਹੋ ਕੇ ਕਰਨਾ।
ਤੇਰੇ ਵਾਲੀ ਗੱਲ ਪੱਕੀ ਪਹਿਲਾਂ ਲੰਘ ਜਾਂਦੇ, ਵੱਧ ਹੁੰਦੇ ਨਾ। 70 71 72।
ਵੀਰ ਬਣ ਕੇ ਸਾਰੇ ਭਰਾਵਾਂ ਨੇ ਵੀਡੀਓ ਸ਼ੇਅਰ ਕਰਨੀ ਆ ਤੇ ਕਮੈਂਟ ਜ਼ਰੂਰ ਕਰਨੇ ਨੇ, ਕਿਉਂਕਿ ਮਸਲਾ ਆਪਣੀ ਖੁਦ ਦਾ।
ਪੀਰਖਾਨਾ
ਜੇ ਆਪਾਂ ਸੜਕਾਂ 'ਤੇ ਸੇਫ ਨਹੀਂ ਹੈਗੇ, ਆਪਣੀਆਂ ਸੜਕਾਂ 'ਤੇ ਸੇਫ ਨਹੀਂ, ਬਾਹਰ ਜਾ ਕੇ ਆਪਾਂ ਕਿੱਥੋਂ ਸੇਫ ਹੋਵਾਂਗੇ?
ਐ ਓਏ।
ਹਾਲਾਤ ਤੁਸੀਂ ਦੇਖ ਲਓ ਵੀ ਸਰਦੂਲਗੜ੍ਹ ਦੇ ਬਹੁਤ ਮਾੜੇ ਨੇ।
ਕਿੰਨਾ 70 ਰੁਪਏ 100
ਕੱਲੀ ਕੱਲੀ ਗਲੀ ਦੇ ਵਿੱਚ 20-20 ਪਸ਼ੂ ਬੈਠੇ ਆ। 250 ਤਾਂ ਅਸੀਂ ਆਪਦੀਆਂ ਉਂਗਲਾਂ 'ਤੇ ਗਿਣ ਕੇ ਆਏ ਸੀ।
ਹਾਂ।
ਵੀਰ ਬਣ ਕੇ ਮੈਂ ਫੇਰ ਕਹਿੰਦਾ ਵੀ ਆਪਣੀ 10 ਤਰੀਕ ਨੂੰ ਗੁਰੂ ਘਰ ਸਰੋਵਰ ਸਾਹਿਬ ਵਿਖੇ ਆਪਣੀ ਮੀਟਿੰਗ ਆ ਸੁਬਾਹ 10 ਵਜੇ ਦੀ।
ਦੋ ਹੋਣਗੇ ਪਿੱਛੇ।